ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਸੰਗਤਾਂ ਦੇ ਨਾਲ ਪ੍ਰਚਾਰ ਵਿਖਿਆਨ ਕਰਦਿਆਂ ਸੰਗਤਾਂ ਨੂੰ ਆਖਿਆ ਕਿ ਭਾਈ, ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਬਚਨ ਕਰਦੇ ਆ ਨਾ, ਸਾਚ ਕਹੋ ਸੁਨ ਲਿਹੋ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਿ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਦੇ ਨਾਲ ਪ੍ਰੇਮ ਹੋਣਾ ਚਾਹੀਦਾ ਹੈ। ਗਿਆਨ ਵਿਦਵਤਾ ਇਹ ਬਹੁਤ ਅਗਾਂਹ ਦੀ ਗੱਲ ਹੈ, ਪਰ ਚੇਤੇ ਰੱਖਿਓ ਪਰਮੇਸ਼ਰ ਵਾਹਿਗੁਰੂ ਦੇ ਘਰ ਦੇ ਵਿੱਚ ਨਾ ਤੇ ਪੜ੍ਹੇ ਹੋਏ ਨੂੰ ਵੇਖਿਆ ਜਾਂਦਾ ਹੈ, ਨਾ ਅਨਪੜ੍ਹ ਨੂੰ ਵੇਖਿਆ ਜਾਂਦਾ ਹੈ। ਉੱਥੇ ਤੇ ਬਸ ਉਹਦੇ ਤੇ ਨਿਗਾਹ ਮਾਰੀ ਜਾਂਦੀ ਹੈ ਜਿਹਦੇ ਚਿੱਤ ਦੇ ਵਿੱਚ ਉਹਦਾ ਸਿਮਰਨ ਚੱਲਦਾ ਤੇ ਉਹ ਆਖਦਾ ਹੋਵੇ ਸਤਨਾਮ ਸ਼੍ਰੀ ਵਾਹਿਗੁਰੂ। ਹੁਣ ਮਹਾਂਪੁਰਖਾਂ ਦੇ ਬਚਨ ਸੁਣ ਕਰਕੇ ਸੰਗਤ ਕਹਿਣ ਲੱਗੀ, ਮਹਾਂਪੁਰਖੋ ਪ੍ਰੇਮ ਹੀ ਤੇ ਕਰਦੇ ਆ, ਪ੍ਰੇਮ ਦੇ ਬੱਝੇ ਤੇ ਆਏ ਹੋਏ ਆ। ਕਹਿਣ ਲੱਗੇ ਨਹੀਂ ਭਾਈ, ਪ੍ਰੇਮ ਦੇ ਅਰਥ ਇਹ ਨਹੀਂ ਜਿਹੜੇ ਤੁਸੀਂ ਆਪਣੇ ਚਿੱਤ ਵਿੱਚ ਬਣਾਏ ਆ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਉਹਨਾਂ ਨੂੰ ਗੁਰੂ ਪਿਆਰੇ ਕਹਿਣ ਲੱਗੇ ਵੀ ਮਹਾਰਾਜ ਜੀ, ਬਾਬਾ ਜੀ, ਸਾਨੂੰ ਪ੍ਰੇਮ ਸ਼ਬਦ ਦੇ ਅਰਥ ਫਿਰ ਤੁਸੀਂ ਕਰਕੇ ਸੁਣਾ ਦਿਓ, ਕਿਉਂਕਿ ਅਸੀਂ ਤੇ ਆਪਣੀ ਨਿਗਾਹ ਵਿੱਚ ਪ੍ਰੇਮ ਹੀ ਕਰਦੇ ਪਏ ਹਾਂ। ਮਹਾਂਪੁਰਖ ਬਾਬਾ ਅਤਰ ਸਿੰਘ ਜੀ ਨੇ ਜਿਹੜੇ ਅਰਥ ਸੁਣਾਏ ਪਿਆਰਿਓ, ਸਾਨੂੰ ਆਪਣੇ ਚਿੱਤ ਹਿਰਦੇ ਵਿੱਚ ਵਸਾਉਣ ਦੀ ਲੋੜ ਹੈ। ਕਈ ਵਾਰ ਅਸੀਂ ਨਾ ਪ੍ਰੇਮ ਕਰਨ ਤੋਂ ਬਾਅਦ ਜਦੋਂ ਪ੍ਰੇਮ ਦੀ ਸੁਣਵਾਈ ਕਰ ਦਿੱਤੀ ਜਾਏ, ਮੈਂ ਬਾਣੀ ਪੜ੍ਹਦਾ, ਮੈਂ ਸੇਵਾ ਕਰਦਾ, ਮੈਂ ਸੇਵਾ ਕੀਤੀ, ਮੈਂ ਸੇਵਾ ਕਰਵਾਈ, ਚੇਤੇ ਰੱਖਿਓ ਹੈ ਤੇ ਪ੍ਰੇਮ, ਪਰ ਅਕਾਲ ਪੁਰਖ ਦੇ ਘਰ ਵਿੱਚ ਉਹ ਕਦਾ ਵੀ ਪ੍ਰਵਾਨ ਨਹੀਂ ਹੋ ਸਕਦਾ। ਕਹਿਣ ਲੱਗੇ ਪ੍ਰੇਮ ਦੇ ਅਰਥ ਹੁੰਦੇ ਨੇ ਜਦੋਂ ਪਰੇ ਮੈਂ, ਇਸ ਨੂੰ ਇਦਾਂ ਬਚਨ ਨੂੰ ਪੜ੍ਹ ਕੇ ਵੇਖੋ, ਹੈ ਤੇ ਪ੍ਰੇਮ, ਪਰ ਇਹਨੂੰ ਸੰਧੀ ਛੇਦ ਕਰਦਿਆਂ ਇਦਾਂ ਪੜ੍ਹ ਕੇ ਵੇਖੋ, ਪਰੇ ਮੈਂ, ਜਦੋਂ ਚਿੱਤ ਦੇ ਵਿੱਚੋਂ ਮੈਂ ਪਰੇ ਹੋ ਗਈ, ਸਿਰਫ ਤੂੰ ਹੀ ਤੂੰ ਦਾ ਆਵਾਜ਼ਾ ਰਹਿ ਗਿਆ, ਚੇਤੇ ਰੱਖਿਓ ਉਹ ਅਸਲ ਪ੍ਰੇਮ ਹੈ। ਜੇ ਸਿੱਖ ਦੇ ਮਨ ਵਿੱਚ ਇਦਾਂ ਦਾ ਪਿਆਰ ਤੇ ਪ੍ਰੇਮ ਹੋਵੇ, ਫਿਰ ਉਹਨੂੰ ਗੁਰੂ ਕੋਲੇ ਜਾਣ ਦੀ ਵੀ ਲੋੜ ਨਹੀਂ ਪੈਂਦੀ, ਗੁਰੂ ਆਪ ਦਰਸ਼ਨ ਦੇਣ ਵਾਸਤੇ ਉਹਦੇ ਘਰ ਵਿਖੇ ਪਹੁੰਚ ਜਾਂਦਾ। ਇਹ ਮੈਂ ਆਪਣੇ ਵੱਲੋਂ ਨਹੀਂ, ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ, ਤਕਰੀਬਨ ਸਾਰੇ ਗੁਰੂ ਸਾਹਿਬਾਨਾਂ ਦੇ ਜੀਵਨ ਅੰਦਰ ਇੱਕ ਨਾ ਇੱਕ ਵਾਰਤਾ ਇਦਾਂ ਦੀ ਹੈ ਜਿਹਦੇ ਵਿੱਚ ਗੁਰੂ ਸਾਹਿਬ ਨੇ ਪ੍ਰਤੱਖ ਕਰਕੇ ਵਿਖਾਇਆ। ਜਿਵੇਂ ਛੇਵੇਂ ਜਾਮੇ ਮਾਈ ਭਾਗ ਭਰੀ ਨੇ ਕਸ਼ਮੀਰ ਦੀ ਧਰਤੀ ਤੋਂ ਆਵਾਜ਼ ਮਾਰੀ, ਛੇਵੇਂ ਜਾਮੇ ਭਾਈ ਕੰਠੇ ਨੇ ਡਰੋਲੀ ਭਾਈ ਦੇ ਨੇੜਿਓਂ ਆਵਾਜ਼ ਮਾਰੀ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਦਰਸ਼ਨ ਦੇਣ ਵਾਸਤੇ ਪ੍ਰੇਮ ਦੇ ਬੱਝੇ ਉਹਨਾਂ ਦੇ ਬੂਹੇ ਜਾ ਕਰਕੇ ਖਲੋ ਗਏ। ਪ੍ਰੇਮ ਦੀ ਕੋਈ ਸੀਮਾ ਨਹੀਂ ਹੈ, ਪ੍ਰੇਮ ਤੇ ਸਿਰਫ ਪ੍ਰੇਮ ਹੈ, ਪਰ ਅਸਲ ਵਿੱਚ ਉੱਥੇ ਇਹ ਬਚਨ ਨਹੀਂ ਕੀਤਾ ਜਾਂਦਾ ਕਿ ਮੈਂ ਪ੍ਰੇਮ ਕੀਤਾ, ਅਸਲ ਉੱਥੇ ਤੇ ਇਹ ਕਿਹਾ ਜਾਂਦਾ ਨਿਰੰਕਾਰ ਅਕਾਲ ਪੁਰਖ ਜੀ, ਮੈਂ ਤੇ ਸੁੱਕਾ ਸਾਂ, ਮੈਂ ਤੇ ਸੁੱਕੀ ਲੱਕੜ ਵਰਗਾ ਸਾਂ, ਪਰ ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸਟ ਹਰਿਆ। ਮੈਨੂੰ ਤੇਰੀ ਕਿਰਪਾ ਦੇ ਨਾਲ ਉਹ ਨਾਮ ਦਾ ਰਤਨ ਮਿਲਿਆ ਕਿ ਜਨਮਾਂ ਜਨਮਾਂ ਤੋਂ ਲੱਗੀ ਹੋਈ ਇਸ ਹਿਰਦੇ ਤੋਂ ਮਲ ਲਹਿ ਗਈ, ਤੇ ਹੁਣ ਜਦੋਂ ਮਲ ਲਹਿ ਗਈ ਤੇ ਇਸ ਹਿਰਦੇ ਵਿੱਚ ਤੇਰਾ ਪ੍ਰਕਾਸ਼ ਹੋ ਗਿਆ ਤੇ ਜ਼ੁਬਾਨ ਉੱਤੇ ਬਚਨ ਆ ਗਿਆ, ਸਤਨਾਮ ਸ਼੍ਰੀ ਵਾਹਿਗੁਰੂ। ਕਿਤੇ ਸਾਡਾ ਵੀ ਇਦਾਂ ਦਾ ਪ੍ਰੇਮ ਪਏ, ਜਿਨ੍ਹਾਂ ਦੇ ਪ੍ਰੇਮ ਪੈਂਦੇ ਆ ਨਾ ਪਿਆਰਿਓ, ਜਿਵੇਂ ਮਾਇਨਾਜ ਸ਼ਖਸੀਅਤ ਗਿਆਨੀ ਹਰਪ੍ਰੀਤ ਸਿੰਘ ਜੀ ਬਚਨ ਕਰ ਰਹੇ ਸੀ, ਯਾਦਾਂ ਇਨਸਾਨ ਨੂੰ ਯਾਦ ਰੱਖਦੀਆਂ ਨੇ, ਯਾਦਾਂ ਇਨਸਾਨ ਨੂੰ ਜਿਉਂਦਾ ਰੱਖਦੀਆਂ ਨੇ, ਉਹਨੂੰ ਤਰੋ ਤਾਜ਼ਾ ਰੱਖਦੀਆਂ ਨੇ। ਸੰਤ ਬਾਬਾ ਸੰਤੋਖ ਸਿੰਘ ਜੀ, ਭਾਈ ਦਰਸ਼ਨ ਸਿੰਘ ਜੀ ਸਰੀਰ ਰੂਪ ਵਿੱਚ ਨਹੀਂ, ਪਰ ਉਹ ਯਾਦ ਰੂਪ ਦੇ ਵਿੱਚ ਜਿਉਂਦੇ ਨੇ, ਯਾਦ ਰੂਪ ਦੇ ਵਿੱਚ ਜਾਗਰਿਤ ਨੇ। ਪਰ ਉਹ ਤਾਂ ਨੇ ਜੇ ਉਹਨਾਂ ਨੇ ਪਰਮੇਸ਼ਰ ਦੇ ਚਰਨਾਂ ਦੀ ਬੰਦਗੀ ਕੀਤੀ, ਉਹਦੇ ਨਾਮ ਦਾ ਪ੍ਰੇਮ ਪਾਇਆ ਤੇ ਪ੍ਰੇਮ ਦੇ ਵਿੱਚ ਭਿੱਜ ਕੇ ਜਦੋਂ ਸੇਵਾ ਇੱਦਾਂ ਦੀ ਪ੍ਰੇਮ ਦੀ ਚਿਣਗ ਪੈਦਾ ਹੋ ਜਾਏ, ਸਤਿਗੁਰੂ ਦੀ ਦਇਆ ਸਦਕਾ, ਮਹਾਰਾਜ ਦੀ ਕਿਰਪਾ ਸਦਕਾ ਇਹ ਕਲਾ ਵਾਪਰੇ। ਮਹਾਰਾਜ ਸੱਚੇ ਪਾਤਸ਼ਾਹ ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਸਾਡੇ ਕਥਾ ਸਥਾਨ ਦੇ ਰਾਹੀਂ ਹਾਜ਼ਰੀਆਂ ਭਰਦੇ ਹਾਂ, ਹਮੇਸ਼ਾ ਉਹਨਾਂ ਦੇ ਸਥਾਨਾਂ ਦੇ ਨਾਲ ਜੁੜੇ ਹਾਂ। ਔਰ ਇਸ ਸਥਾਨਾਂ ਦੇ ਉੱਪਰ ਡਾਕਟਰ ਸਾਹਿਬ, ਕਾਕਾ ਵੀਰ ਜੀ, ਹੋਰ ਜਿੰਨੇ ਹੀ ਗੁਰਮੁਖ ਪਿਆਰੇ ਸੇਵਾ ਕਰ ਰਹੇ ਆ, ਨਿਭਾ ਰਹੇ ਆ। ਇਹ ਕੋਈ ਛੋਟੀ ਗੱਲ ਨਹੀਂ ਹੁੰਦੀ ਕਿ 126 27 ਅਕੈਡਮੀਆਂ ਨੂੰ ਰਨ ਕਰਨਾ, ਉਹਨਾਂ ਨੂੰ ਚਲਾਉਣਾ ਔਰ ਅੱਛੇ ਤਰੀਕੇ ਦੇ ਨਾਲ ਜਿਹੜੇ ਉੱਥੇ ਵਿਦਿਆਰਥੀ ਸਟੂਡੈਂਟਸ ਜਿਹੜੇ ਨੇ ਉਹ ਪੜ੍ਹਾਈ ਕਰ ਰਹੇ ਆ, ਉਹਨਾਂ ਦੀ ਜਿਹੜੀ ਚੰਗੇ ਤਰੀਕੇ ਦੇ ਨਾਲ ਹਰ ਪੱਖ ਦੇ ਉੱਤੋਂ ਦੇਖਭਾਲ ਕਰਨੀ, ਇਹ ਉਹਨਾਂ ਦੇ ਹਿੱਸੇ ਆਉਂਦਾ ਹੈ ਜਿਨ੍ਹਾਂ ਤੇ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦੀ ਦਇਆ ਹੁੰਦੀ ਹੈ ਤੇ ਉਹ ਇਹਨਾਂ ਮਹਾਂਪੁਰਖਾਂ ਦੇ ਹਿੱਸੇ ਆਇਆ ਹੈ। ਮਹਾਂਪੁਰਖਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰੂ ਪਰਮੇਸ਼ਰ ਜੀ ਇਸੇ ਤਰੀਕੇ ਆਪਣੀ ਸੇਵਾ ਲੈਂਦੇ ਰਹਿਣ। ਇਸ ਸਥਾਨ ਦੇ ਸਮੂਹ ਸੇਵਾਦਾਰਾਂ ਦਾ, ਗੁਰਮੁਖ ਪਿਆਰਿਆਂ ਦਾ ਤਹਿ ਦਿਲੋਂ ਧੰਨਵਾਦ।